ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਕਰੀਨ ਦੇ ਉੱਪਰ ਨੰਬਰ ਆ ਰਿਹਾ, ਤੁਸੀਂ ਇਹਦੇ ਤੇ ਮੈਨੂੰ WhatsApp message ਕਰ ਸਕਦੇ ਹੋ ਜਾਂ WhatsApp ਕਾਲ ਕਰ ਸਕਦੇ ਹੋ, ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨ ਦੇਖਣ ਵਾਸਤੇ, ਸੋਹਣੇ ਸੋਹਣੇ ਸੂਟ ਲੈਣ ਵਾਸਤੇ। ਲਓ ਜੀ, ਆਪਣੇ ਸੋਹਣੇ ਸੋਹਣੇ ਸੂਟ ਬਣ ਕੇ ਰੈਡੀ ਹੋਏ ਨੇ ਦੋ ਕੁ। ਜਦੋਂ ਦੇਖੋ ਤੁਸੀਂ ਕੱਪੜਾ ਦੇਖਦੇ ਹੋ ਹਨਾ, ਤੁਹਾਨੂੰ ਐ ਹੋ ਜਾਂਦਾ ਵੀ ਹੈ ਵੀ ਇਹ ਕੱਲਾ ਕੱਪੜਾ ਹੀ ਆ। ਦੇਖੋ, ਆਹ ਤੁਹਾਨੂੰ ਆਪਾਂ ਨੇ ਸੂਟ ਦੇ ਵਿੱਚ ਵੀਡੀਓ 'ਚ ਕੱਲਾ ਕੱਪੜਾ ਦਿਖਾਇਆ ਸੀ, ਪਰ ਇਹ ਹੁਣ ਨਹੀਂ ਮਿਲੇਗਾ ਕਿਉਂਕਿ ਮੇਰੇ ਕੋਲ ਸਾਰਾ ਸਟਾਕ ਆਊਟ ਆਫ ਹੋ ਗਿਆ ਇਹ ਵਾਲਾ। ਤੇ ਆ ਦੇਖੋ, ਇਹਦੇ ਵਰਕ ਹੋਇਆ ਹੋਇਆ ਘੇਰੇ ਤੇ, ਵਰਕ ਦੀ ਫਿਨਿਸ਼ਿੰਗ ਤੁਸੀਂ ਐਨ ਨੇੜੇ ਤੋਂ ਦੇਖ ਸਕਦੇ ਹੋ। ਲਓ ਜੀ, ਆਹ ਘੇਰੇ ਤੇ, ਤੇ ਇੱਧਰ ਆਪਾਂ ਨੇ ਸਲਵਾਰ ਦੀ ਮਗਜ਼ੀ ਕੱਢੀ ਹੈ। ਆਹ ਦੇਖੋ, ਆਹ ਫੁੱਲ ਦੇਖੋ ਕਿੱਡਾ ਸੋਹਣਾ। ਕੰਮ ਨੂੰ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਆਹ ਇੱਧਰ ਆ ਗਿਆ, ਆਹ ਗਲੇ ਦੇ ਉੱਪਰ ਵਰਕ ਆ ਗਿਆ। ਦੇਖੋ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਸੂਟ ਬਣਾਇਆ। ਆਹ ਬਾਜੂ ਵਰਕ ਆ ਗਿਆ, ਠੀਕ ਹੈ ਜੀ। ਤੇ ਨੀਚੇ ਫਿਨਿਸ਼ਿੰਗ ਮਗਜ਼ੀ, ਸੌਰੀ, ਇਹਦੀ ਲਗਾਈ ਆ। ਤੇ ਆਹ ਇਹਦੀ ਸਲਵਾਰ ਹੈਗੀ ਆ, ਫੁੱਲ ਹੈਵੀ ਕੁੰਦਿਆਂ ਵਾਲੀ ਸਲਵਾਰ ਆ। ਤੇ ਦੁਪੱਟਾ ਇਹਦਾ ਬਹੁਤ ਪਿਆਰਾ, ਬਹੁਤ ਸੋਹਣਾ, ਟਾਈ ਐਂਡ ਡਾਈ, ਕਮਲ ਦੇ ਫੁੱਲ ਨੇ ਵਿੱਚ। ਆ ਦੇਖੋ, ਲਓ ਜੀ, ਕਮਲ ਦੇ ਫੁੱਲਾਂ ਵਾਲੀ ਟਾਈ ਐਂਡ ਡਾਈ, ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ ਡਿਜ਼ਾਈਨ ਹੋਇਆ ਤੇ ਬਰੀਕ ਲੇਸ ਮਲਟੀ ਦੀ ਆਪਾਂ ਨੇ ਸਾਈਡਾਂ ਤੇ ਫਿਨਿਸ਼ਿੰਗ ਦਿੱਤੀ ਆ। ਤੇ ਇਹ ਸੂਟ ਜਾਣਾ ਜੀ ਇੱਕ ਆਪਣਾ। ਇੱਕ ਆਹ ਆਪਣਾ ਬਹੁਤ ਜ਼ਿਆਦਾ ਸੁਪਰ ਹਿੱਟ ਹੋ ਰਿਹਾ ਜੀ ਸੂਟ। ਆ ਦੇਖੋ, ਟਾਈ ਐਂਡ ਡਾਈ ਵਾਲਾ। ਇਹ ਔਰਗੈਂਜ਼ਾ ਦੀ ਸ਼ਰਟ ਹੈਗੀ ਆ, ਬਹੁਤ ਸੌਫਟ ਵਾਲਾ ਮਟੀਰੀਅਲ ਆ। ਦੇਖੋ ਤੁਸੀਂ, ਕੋਈ ਚੁੱਭਦਾ ਨਹੀਂ ਹੈਗਾ ਇਹ। ਇਹਨੂੰ ਤੁਸੀਂ ਜਿੱਦਾਂ ਗਰਮੀਆਂ ਤੇ ਫੰਕਸ਼ਨ ਲਈ ਯੂਜ਼ ਕਰ ਸਕਦੇ ਹੋ। ਬਹੁਤ ਪਿਆਰਾ, ਬਹੁਤ ਸੋਹਣਾ ਵਰਕ ਹੈ ਇਹ। ਆ ਬਾਜੂ, ਬਾਜੂ ਤੇ ਆਪਾਂ ਨੇ ਸਲਵਾਰ ਦੀ ਹਲਕੀ ਜਿਹੀ ਪਾਈਪਿੰਗ ਦਿੱਤੀ ਆ। ਆ ਦੇਖੋ, ਆ ਗਲਾ ਡਿਜ਼ਾਈਨ, ਬਹੁਤ ਪਿਆਰਾ ਸੂਟ ਬਣਿਆ ਹੋਇਆ ਜੀ ਇਹ। ਤੇ ਇਹਦੀ ਮਸਟਰਡ ਸਲਵਾਰ ਹੈਗੀ ਆ। ਮਸਟਰਡ ਸਲਵਾਰ ਤੇ ਆਪਾਂ ਸ਼ਰਟ ਨਾਲ ਦੀ ਮਗਜ਼ੀ ਕੱਢੀ ਆ। ਤੇ ਦੁਪੱਟਾ ਇਹਦਾ ਇੱਕ ਸ਼ੇਡ ਦਾ ਹੀ ਬਣਦਾ। ਜੇ ਆਪਾਂ ਇਹਨੂੰ ਟਾਈ ਡਾਈ ਕਰਾਉਂਦੇ ਆ ਤਾਂ ਉਹ ਡਿਫਰੈਂਟ ਹੋ ਜਾਂਦੀ ਆ, ਕਿਉਂਕਿ ਇੱਕ ਸ਼ੇਡ ਦਾ ਹੀ ਵਧੀਆ ਲੱਗਦਾ। ਮਲਟੀ ਔਰਗੈਂਜ਼ਾ ਦੀ ਬਹੁਤ ਪਿਆਰੀ ਲੇਸ ਲੱਗੀ ਹੋਈ ਆ। ਪਿਓਰ ਚਿਨੋਨ ਕਮਲ ਦਾ ਦੁਪੱਟਾ ਹੈਗਾ। ਤੇ ਨੈਕਸਟ ਸੂਟ ਹੈਗਾ ਜੀ ਕਾਟਨ ਦਾ। ਆ ਦੇਖੋ, ਕਾਟਨ ਦਾ, ਪਰ ਇਹ ਸੇਮ ਡਿਜ਼ਾਈਨ ਬਣ ਜਾਏਗਾ। ਜੇ ਤੁਸੀਂ ਕਹੋਗੇ ਕਿ ਸੇਮ ਹੀ ਸਟੱਫ ਚਾਹੀ, ਕਲਰ ਚਾਹੀਦਾ, ਸੇਮ ਹੀ ਆਹ ਇਹਦਾ ਪ੍ਰਿੰਟ ਚਾਹੀਦਾ, ਉਹ ਨਹੀਂ ਮਿਲੇਗਾ। ਆ ਦੇਖੋ ਵਰਕ, ਆਹ ਵਰਕ ਦੇਖੋ, ਬਹੁਤ ਪਿਆਰਾ, ਬਹੁਤ ਸੋਹਣਾ ਕੰਮ ਹੋਇਆ ਹੋਇਆ। ਆ ਇੱਥੇ ਵਰਕ ਹੈਗਾ, ਆ ਗਲੇ ਦੇ ਉੱਪਰ ਵਰਕ ਹੈਗਾ, ਠੀਕ ਹੈ ਜੀ। ਨੀਚੇ ਸਾਈਡਸ ਤੇ ਆਪਾਂ ਨੇ ਫਿਨਿਸ਼ਿੰਗ ਦਿੱਤੀ ਆ ਮਸਟਰਡ ਕਲਰ ਦੀ ਤੇ ਨੀਚੇ ਵੀ ਘੇਰੇ ਤੇ ਦਿੱਤੀ ਆ।
ਆਹ ਦੇਖੋ, ਆਹ ਹੈ ਬਾਜੂ ਵਰਕ ਹੈਗਾ ਤੇ ਬਹੁਤ ਪਿਆਰਾ ਸੂਟ ਬਣਿਆ ਹੋਇਆ। ਤੇ ਆਹ ਇਹਦੀ ਸਲਵਾਰ ਹੈਗੀ ਆ। ਸਲਵਾਰ ਤੇ ਆਪਾਂ ਸ਼ਰਟ ਦੇ ਵਿੱਚੋਂ ਕੱਪੜਾ ਲਗਾ ਕੇ ਉਹਦੇ ਤੇ ਕੰਮ ਕੀਤਾ ਤੇ ਨਾਲ ਪੌਂਚੇ ਬਣਾਏ ਨੇ। ਜਿਨ੍ਹਾਂ ਨੇ ਪੌਂਚੇ ਬਣਾਉਣੇ ਹੁੰਦੇ ਨੇ, ਉਹ ਮੈਨੂੰ ਲਿਖਵਾਇਆ ਕਰੋ ਕਿ ਮੇਰੇ ਪੌਂਚੇ ਬਣਾ ਕੇ ਹੀ ਕੰਮ ਹੋਣਾ ਚਾਹੀਦਾ, ਠੀਕ ਹੈ ਜੀ। ਤੇ ਕੁੰਦਿਆਂ ਵਾਲੀ ਇਹ ਸਲਵਾਰ ਆ ਐਂਡ ਇਹ ਕਮਲ ਚਨੋਨ ਦਾ ਦੁਪੱਟਾ, ਮਲਟੀ ਕਲਰ ਦੀ ਲੇਸ ਲੱਗੀ ਹੋਈ ਆ। ਬਹੁਤ ਪਿਆਰਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਇਹ। ਲਓ ਜੀ, ਆਹ ਦੇਖੋ, ਆਹ ਔਰਗੈਂਜ਼ਾ ਲਾ ਕੇ ਵਰਕ ਬਣਾਇਆ, ਵਰਕ ਕਰਕੇ ਬਣਾਇਆ, ਔਰਗੈਂਜ਼ਾ ਲਾ ਕੇ ਵਰਕ ਬਣਾਇਆ, ਵਰਕ ਕਰਿਆ। ਤੇ ਦੇਖੋ, ਔਰਗੈਂਜ਼ਾ ਕਿਤੇ ਨਹੀਂ ਦਿਸਦਾ, ਵਿੱਚ ਹੀ ਮੈਚ ਹੋ ਗਿਆ। ਐਂਡ ਇਹ ਬਾਜੂ ਵਰਕ ਹੈਗਾ, ਇਹਦੇ ਤੇ ਕੱਟ ਵਰਕ ਕੀਤਾ ਤੇ ਉੱਪਰ ਵਰਕ ਕੀਤਾ ਔਰਗੈਂਜ਼ਾ ਲਗਾ ਕੇ। ਆਹ ਬਟਨ ਬਣਾਏ ਨੇ, ਬਟਨ ਲਗਾਏ ਨੇ। ਸੌਰੀ, ਅੱਜ ਮੇਰੇ ਤੋਂ ਥੋੜਾ ਉਲਟਾ ਪੁਲਟਾ ਬੋਲਿਆ ਜਾ ਰਿਹਾ ਕਿਉਂਕਿ ਮੈਂ ਬਹੁਤ ਥੱਕੀ ਹੋਈ ਹਾਂ ਅੱਜ, ਪਰ ਇਹਨਾਂ ਦੇ ਸੂਟਾਂ ਨੇ ਜਾਣਾ ਸੀ, ਵੀਡੀਓ ਵੀ ਜ਼ਰੂਰੀ ਸੀਗੀ, ਹੈ ਨਾ। ਤੇ ਆ ਸਲਵਾਰ ਹੈਗੀ ਆ, ਸਲਵਾਰ ਦੇ ਵਿੱਚ ਵੀ ਪ੍ਰਿੰਟ ਹੈਗਾ ਤੇ ਆ ਸਲਵਾਰ ਵਰਕ ਹੈ। ਲਓ ਜੀ, ਆਹ ਦੇਖੋ, ਤੇ ਇਹਦਾ ਦੁਪੱਟਾ ਬਹੁਤ ਸੋਹਣਾ ਟਾਈ ਐਂਡ ਡਾਈ ਹੋਇਆ ਹੋਇਆ, ਪਿਓਰ ਕਮਲ ਚਨੋਨ ਦਾ, ਕਿਉਂਕਿ ਜ਼ਿਆਦਾਤਰ ਡਾਈ ਪਿਓਰ ਦੇ ਦੁਪੱਟਿਆਂ ਤੇ ਹੀ ਸੋਹਣੀ ਆਉਂਦੀ ਆ। ਆ ਦੇਖੋ, ਗੱਭੇ ਸੈਂਟਰ ਦੇ ਵਿੱਚ ਸਰਕਲ ਲਗਾਇਆ ਤੇ ਆਲੇ ਦੁਆਲੇ ਇਹ ਹੋ ਰਿਹਾ। ਆ ਦੇਖੋ, ਐਵੇਂ ਦਾ ਦੁਪੱਟਾ ਇਹ ਤੇ ਮਲਟੀ ਕਲਰ ਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਤੇ ਲਓ ਜੀ, ਆਪਣੇ ਮੈਂ ਇੱਕ ਆ ਵਿਦਆਊਟ ਸਟਿਚਿੰਗ ਸੂਟ ਰੈਡੀ ਕਰਵਾਇਆ ਸੀ। ਇਹਦੇ ਮੇਰੇ ਕੋਲ ਦੋ ਤਿੰਨ ਪੀਸ ਹੈਗੇ ਨੇ, ਦੋ ਕੁ ਸ਼ਾਇਦ, ਹਨਾ। ਤੇ ਆਹ ਤਾਂ ਦੁਪੱਟੇ ਦੇ ਉੱਪਰ ਫੋਰ ਸਾਈਡ ਕੱਟ ਵਰਕ ਕਰਿਆ ਹੋਇਆ ਤੇ ਵਿੱਚ ਹਲਕੀ ਹਲਕੀ ਬੂਟੀ ਪਾਈ ਹੋਈ ਆ। ਆ ਦੇਖੋ, ਪਿਓਰ ਸੁਪਰ ਨੈਟ ਦਾ ਦੁਪੱਟਾ ਹੈਗਾ। ਜੇ ਤੁਸੀਂ ਕੋਈ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ, ਕਿਤੇ ਕਿਤੇ ਬੂਟੀ ਹੈਗੀ ਹੈ ਇਦਾਂ, ਠੀਕ ਹੈ ਜੀ। ਤੇ ਆ ਇਹਦਾ ਆ ਸੂਟ ਆ, ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ। ਆ ਘੇਰੇ ਦੇ ਉੱਤੇ ਵਰਕ ਆ ਰਿਹਾ, ਆ ਦੇਖੋ, ਆ ਘੇਰੇ ਦੇ ਉੱਤੇ ਵਰਕ ਆ ਰਿਹਾ ਜੀ। ਤੇ ਇਸੇ ਤਰ੍ਹਾਂ ਹੀ ਬਾਜੂ ਦੇ ਉੱਪਰ ਵਰਕ ਹੈਗਾ। ਬਾਜੂ ਕੱਢੋ ਬੀਬੀ, ਕਿੱਥੇ ਆ ਸੀ ਇੱਧਰ। ਆ ਬਾਜੂ ਦੇ ਉੱਪਰ ਵਰਕ ਆ। ਜੇ ਤੁਸੀਂ ਕਿਸੇ ਨੇ ਲੈਣਾ ਤਾਂ ਲੈ ਸਕਦੇ ਹੋ। ਇਹਦੇ ਗਲੇ ਦੇ ਉੱਪਰ ਤੁਸੀਂ ਮਜੈਂਟਾ ਕਲਰ ਦੀ ਡਿਜ਼ਾਈਨਿੰਗ ਕਰਵਾ ਕੇ ਬਹੁਤ ਸੋਹਣਾ ਇਹਨੂੰ ਰੈਡੀ ਕਰਵਾ ਸਕਦੇ ਹੋ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਹੈਗਾ। ਲਓ ਜੀ, ਦੇਖੋ, ਜਦੋਂ ਤੁਸੀਂ ਸਟੱਫ ਦੇਖਦੇ ਹੋ, ਉਹਦੇ ਹਾਲਾਤ ਹੋਰ ਹੁੰਦੇ ਨੇ, ਜਦੋਂ ਰੈਡੀ ਹੋ ਜਾਂਦਾ ਫਿਰ ਹਾਲਾਤ ਹੋਰ ਹੋ ਜਾਂਦੇ ਨੇ। ਤੇ ਆਹ ਸੂਟ ਬਹੁਤ ਪਿਆਰਾ, ਬਹੁਤ ਹੀ ਸੋਹਣਾ ਬਣਿਆ। ਇਹ ਟਿਸ਼ੂ ਸ਼ਿਮਰ ਤੇ ਹੈਗਾ, ਪਿਓਰ ਟਿਸ਼ੂ ਸ਼ਿਮਰ ਤੇ। ਆ ਦੇਖੋ, ਆਪਾਂ ਨੇ ਇਹਦੇ ਤੇ ਆ ਮਸ਼ੀਨ ਵਰਕ ਕਰਾਇਆ ਆ ਦੇ ਇੱਥੋਂ ਤੱਕ ਉੱਪਰ ਗਲਾ, ਵਰਕ ਵੀ ਤੁਸੀਂ ਐਨ ਕਲੋਜ਼ ਤੋਂ ਦੇਖ ਸਕਦੇ ਹੋ। ਆ ਬਾਜੂ ਵਰਕ ਹੈ ਤੇ ਨੀਚੇ ਆਪਾਂ ਨੇ ਇਸ ਕਲਰ ਦੀ ਫਿਨਿਸ਼ਿੰਗ ਦਿੱਤੀ ਹੈ ਤੇ ਟਾਫਟਾ ਲਗਾਇਆ ਹੈ ਨਾ, ਤੇ ਬੈਕ ਤੇ ਆਪਾਂ ਨੇ ਜ਼ਿਪ ਲਗਾਈ ਹੈ। ਠੀਕ ਹੈ ਜੀ। ਤੇ ਗਲਾ ਛੋਟਾ ਰੱਖ ਕੇ ਬਣਾਇਆ, ਬੋਟ ਨੈਕ ਜਿਹਾ। ਤੇ ਆਹ ਸਲਵਾਰ ਹੈਗੀ ਹੈ ਇਹਦੇ ਨਾਲ ਕਰੇਪ ਦੀ। ਆ ਦੇਖੋ, ਸਲਵਾਰ ਵਰਕ ਹੈਗਾ। ਤੇ ਆਹ ਦੇਖੋ, ਤੇ ਇਹਦਾ ਦੁਪੱਟਾ ਬੜਾ ਪਿਆਰਾ ਟਾਈ ਐਂਡ ਡਾਈ ਵਾਂਗ। ਇਹ ਦੁਪੱਟੇ ਇਦਾਂ ਹੀ ਆਉਂਦੇ ਨੇ। ਜੇ ਦੁਪੱਟਾ ਸੇਮ ਮਿਲੇਗਾ ਤਾਂ ਆਪਾਂ ਬਣਾ ਸਕਾਂਗੇ, ਨਹੀਂ ਫਿਰ ਆਪਾਂ ਚਿਨੋਨ ਵਗੈਰਾ ਦੇ ਉੱਪਰ ਜਾਂ ਸੁਪਰ ਨੈਟ ਤੇ ਟਾਈ ਐਂਡ ਡਾਈ ਕਰਕੇ ਬਣਾ ਸਕਦੇ ਹਾਂ। ਠੀਕ ਹੈ ਜੀ। ਤੇ ਆਹ ਦੇਖੋ, ਇੱਧਰ ਡਬਲ ਕੱਟ ਵਰਕ ਹੈਗਾ ਤੇ ਆਹ ਇਹਦੇ ਨਾਲ ਦੁਪੱਟਾ 3D ਜਿਹਾ ਆ ਗਿਆ। ਦੁਪੱਟਾ ਦੇਖੋ ਕਿੱਡਾ ਸੋਹਣਾ। ਪਹਿਲਾਂ ਵੀ ਇਹਦੇ ਨਾਲ ਦੇ ਸੂਟ ਬਣੇ ਸੀਗੇ ਤੇ ਹੁਣ ਫੇਰ ਇਹ ਰੈਡੀ ਹੋ ਕੇ ਚੱਲਿਆ ਜੀ। ਤੇ ਆਹ ਸੂਟ ਦੇਖੋ, ਜਾਰਜਟ ਦਾ ਸੀਗਾ ਇਹ, 4500 ਦਾ ਸਟੱਫ ਸੀਗਾ ਹਨਾ। ਤੇ ਇਹਨੂੰ ਰੈਡੀ ਕਰਕੇ ਦੇਖੋ, ਇਹਦੀ ਕਿੰਨੀ ਸੋਹਣੀ ਬਣਿਆ, ਇਹ ਕਿੰਨਾ ਸੋਹਣਾ ਬਣਿਆ। ਤੇ ਆਹ ਆਪਾਂ ਨੇ ਘੇਰੇ ਦੇ ਉੱਤੇ ਔਰਗੈਂਜ਼ਾ ਲਗਾ ਕੇ ਵਰਕ ਕਰ ਦਿੱਤਾ ਤੇ ਬਹੁਤ ਪਿਆਰਾ ਬਣਿਆ ਜੀ ਸੂਟ ਇਹ। ਆਹ ਦੇਖੋ, ਆਹ ਬਾਜੂ ਵਰਕ ਹੋ ਗਿਆ ਤੇ ਆਹ ਗਲੇ ਦੇ ਉੱਪਰ ਇਦਾਂ ਪੋਟਲੀਜ਼ ਬਣਾ ਕੇ ਫਿਨਿਸ਼ਿੰਗ ਦਿੱਤੀ ਆ ਐਂਡ ਬੈਕ ਤੇ ਜ਼ਿਪ ਲਗਾਈ ਆ। ਹਾਂਜੀ, ਤੇ ਆ ਇਹਦੀ ਸਲਵਾਰ ਹੈਗੀ ਆ ਕਰੇਪ ਦੀ ਨਾਲ, ਆ ਕਰੇਪ ਦੇ ਤੇ ਉਹਦੇ ਤੇ ਵਰਕ ਕੀਤਾ। ਵਰਕ ਦੀ ਫਿਨਿਸ਼ਿੰਗ ਐਨ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਆ ਦੇਖੋ, ਲਓ ਜੀ। ਤੇ ਪੌਂਚੇ ਬਣਾਏ ਨੇ ਆਪਾਂ ਨੀਚੇ। ਜਿਹੜੇ ਭੈਣਾਂ ਕਹਿੰਦੀਆਂ ਨੇ ਪੌਂਚੇ ਬਣਾ ਕੇ ਹੀ ਲੈਣਾ, ਤਾਂ ਉਹਨਾਂ ਦੇ ਆਪਾਂ ਪੌਂਚੇ ਬਣਾ ਕੇ ਹੀ ਦਿੰਦੇ ਹਾਂ। ਤੇ ਇਹਦਾ ਦੁਪੱਟਾ ਬੜਾ ਪਿਆਰਾ, ਆ ਦੇਖੋ। ਪਰ ਇਹ ਸੇਮ ਐਗਜ਼ੈਕਟ ਪੀਸ ਨਹੀਂ ਮਿਲੇਗਾ, ਆਪਾਂ ਹੋਰ ਕਿਸੇ ਤੇ ਐਦਾਂ ਹੀ ਰੈਡੀ ਕਰਾ ਦਾਂਗੇ। ਠੀਕ ਹੈ ਜੀ। ਲਓ, ਆ ਇਹਦਾ ਦੁਪੱਟਾ ਤੇ ਫੋਰ ਸਾਈਡ ਆਪਾਂ ਨੇ ਮਲਟੀ ਕਲਰ ਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ। ਤੇ ਨੈਕਸਟ ਸੂਟ ਹੈਗਾ ਜੀ ਆਪਣਾ ਕਰੇਪ ਦੇ ਉੱਪਰ ਐਂਡ ਪਿਓਰ ਚਿਨੋਨ ਦਾ ਦੁਪੱਟਾ। ਲਓ ਜੀ, ਇਹਦੇ ਨਾਲ ਦੇ ਸੂਟ ਪਤਾ ਨਹੀਂ ਕਿੰਨੇ ਕੁ ਬਣ ਕੇ ਚਲੇ ਗਏ ਨੇ ਤੇ ਹੋਰ ਕਿੰਨੇ ਕੁ ਬਣਨਗੇ। ਤੇ ਇਹ ਪਹਿਲਾਂ ਬਹੁਤ ਜ਼ਿਆਦਾ ਸੁਪਰ ਹਿੱਟ ਹੋਇਆ ਸਕਿਨ ਕਲਰ ਦੇ ਉੱਪਰ, ਤੇ ਹੁਣ ਇਹ ਬਣਿਆ ਫਰੋਜ਼ੀ ਜਿਹਾ, ਬਹੁਤ ਪਿਆਰਾ ਜਿਹਾ ਕਲਰ ਹੈਗਾ ਇਹ। ਆ ਦੇਖੋ, ਇਹਦੇ hand work and machine work ਦੋਨੋਂ ਹੀ ਕੰਮ ਹੋਇਆ ਹੋਇਆ ਐਂਡ ਗਲੇ ਦੇ ਉੱਪਰ ਦੇਖੋ ਇਸ ਤਰ੍ਹਾਂ ਕੰਮ ਹੋਇਆ ਹੋਇਆ। ਆ ਬਾਜੂ ਵਰਕ ਹੈਗਾ ਬਾਜੂ ਦੇ ਉੱਪਰ ਤੇ ਬੈਕ ਤੇ ਆਪਾਂ ਨੇ ਜ਼ਿਪ ਲਗਾਈ ਹੈ ਐਂਡ ਨੀਚੇ ਆਪਾਂ ਨੇ ਸ਼ਿਮਰ ਦੀ ਫਿਨਿਸ਼ਿੰਗ ਦਿੱਤੀ ਹੈ। ਬੈਕ ਦਿਖਾਇਓ ਬੀਬੀ ਇਹਦੀ। ਬੈਕ ਦੇ ਉੱਪਰ ਜ਼ਿਪ ਲਗਾਈ ਹੈ ਆਪਾਂ ਸਿਰਫ। ਠੀਕ ਹੈ ਜੀ। ਇਹਨੂੰ ਇੱਧਰ ਸਾਈਡ ਤੇ ਪਾ ਦਿਓ ਬੀਬੀ, ਇੱਥੇ ਪਾ ਦਿਓ, ਫਿਰ ਵਲ ਜੇ ਪੈ ਜਾਂਦੇ ਨੇ। ਤੇ ਇਹਦੀ ਸਲਵਾਰ ਆਪਾਂ ਨੇ ਪੌਂਚੇ ਬਣਾ ਕੇ ਕੰਮ ਕੀਤਾ, ਕਿਉਂਕਿ ਉਹਨਾਂ ਨੂੰ ਪੌਂਚੇ ਬਣਾ ਕੇ ਹੀ ਪਸੰਦ ਆ। ਆ ਦੇਖੋ ਸਲਵਾਰ ਦੇ ਉੱਪਰ ਕੰਮ ਬਹੁਤ ਸੋਹਣਾ। ਤੇ ਦੁਪੱਟੇ ਦੇ ਉੱਪਰ ਫੋਰ ਸਾਈਡ ਕੱਟ ਵਰਕ ਹੈਗਾ ਤੇ ਵਿੱਚ ਹੈਂਡ ਵਰਕ ਹੋਇਆ ਹੋਇਆ। ਮਾੜਾ ਜਿਹਾ ਖੋਲ ਦਿਓ ਅੱਧਾ ਕੁ ਬੀਬੀ। ਆ ਦੇਖੋ, ਵਿੱਚ ਇਸ ਤਰ੍ਹਾਂ ਹੈਂਡ ਵਰਕ ਸਿੱਪੀ ਦਾ ਕੰਮ ਕਰਕੇ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੋਈ ਆ। ਤੇ ਇਹ ਪਿਓਰ ਚਨੋਨ ਕਮਲ ਦਾ ਦੁਪੱਟਾ ਹੈਗਾ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ ਇਹ। ਇਹਨੂੰ ਇੱਥੇ ਸਾਈਡ ਤੇ ਹੀ ਪਾ ਦਿਓ। ਨੈਕਸਟ ਸੂਟ ਦੇਖੋ ਜੀ, ਤੁਸੀਂ ਸਟੱਫ ਦੇਖਿਆ ਸੀਗਾ ਪਹਿਲਾਂ ਤੇ ਹੁਣ ਇਹਨੂੰ ਬਣੇ ਹੋਏ ਨੂੰ ਦੇਖੋ, ਕਿੱਡਾ ਸੋਹਣਾ ਬਣਿਆ ਇਹ। ਸਟੱਫ ਨੂੰ ਤਾਂ ਅਗਲਾ ਕਹਿੰਦਾ ਸੀ ਵੀ ਉਹੀ ਲੱਗਦਾ ਹਨਾ। ਤੇ ਆਪਾਂ ਨੇ ਪਲੇਨ ਦੇ ਉੱਤੇ ਇਹਦੀ ਸ਼ਰਟ ਰੈਡੀ ਕੀਤੀ ਹੈ, ਜੋ ਸਲਵਾਰ ਦਾ ਕੱਪੜਾ ਸੀਗਾ। ਆ ਦੇਖੋ, ਬਹੁਤ ਹੀ ਜ਼ਿਆਦਾ ਮੈਨੂੰ ਪਸੰਦ ਆਇਆ ਰੈਡੀ ਹੋਣ ਤੋਂ ਬਾਅਦ ਇਹ। ਆ ਦੇਖੋ, ਆ ਇੱਧਰ ਘੇਰੇ ਤੇ ਵਰਕ ਕਰਤਾ ਤੇ ਨੀਚੇ ਆਪਾਂ ਸਲਵਾਰ ਦੀ ਫਿਨਿਸ਼ਿੰਗ ਦਿੱਤੀ ਆ। ਆ ਦੇਖੋ, ਆ ਆਪਾਂ ਬਾਜੂ ਤੇ ਕੰਮ ਕੀਤਾ ਐਂਡ ਆ ਗਲੇ ਦੇ ਉੱਪਰ। ਆ ਦੇਖੋ, ਬਹੁਤ ਪਿਆਰਾ, ਬਹੁਤ ਸੋਹਣਾ ਬਣਿਆ ਜੀ। ਉਹ ਸਲਵਾਰ ਹੈਗੀ ਹੈ ਇਹਦੀ ਪ੍ਰਿੰਟਡ। ਆ ਦੇਖੋ, ਐ ਫਿਰ ਜਾਨ ਜੀ ਪੈ ਜਾਂਦੀ ਹੈ ਜਦੋਂ ਆਪਾਂ ਡਿਫਰੈਂਟ ਲੁੱਕ ਦੇ ਦਿੰਨੇ ਆ। ਤੇ ਪਿਓਰ ਸੁਪਰ ਨੈਟ ਦਾ ਦੁਪੱਟਾ, ਇਹਦੇ ਵਿੱਚ ਸਰਕਲਸ ਨੇ ਜਿਹੜੇ, ਉਹਦੇ ਵਿੱਚ ਟਾਈ ਐਂਡ ਡਾਈ ਕੀਤੀ ਹੋਈ ਹੈ। ਦੇਖੋ, ਬਹੁਤ ਪਿਆਰਾ ਦੁਪੱਟਾ ਡਾਈ ਹੋਇਆ ਹੋਇਆ ਜੀ। ਇਹਨੂੰ ਬਹੁਤ ਸਮਾਂ ਲੱਗਦਾ। ਆ ਦੇਖੋ, ਆ ਇੱਥੇ ਆਹ ਆ ਗਿਆ, ਇਹਦੇ ਵਿੱਚ ਡਬਲ ਟਾਈ ਐਂਡ ਡਾਈ ਦਿੱਤੀ ਆ, ਕਿਤੇ ਕਿਵੇਂ ਦਿੱਤੀ ਹੈ, ਕਿਤੇ ਕਿਵੇਂ ਦਿੱਤੀ ਆ, ਹਨਾ। ਤੇ ਆ ਇਧਰ ਫੋਰ ਸਾਈਡ ਆ ਮਲਟੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ। ਪਿਓਰ ਸੁਪਰ ਨੈਟ ਦਾ ਇਹ ਦੁਪੱਟਾ। ਤੇ ਠੀਕ ਹੈ ਜੀ, ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਆਪਣੇ ਚੈਨਲ ਨੂੰ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਿਆ ਕਰੋ। ਕਈ ਭੈਣਾਂ ਕਹਿੰਦੀਆਂ ਨੇ ਕਿ ਸਬਸਕ੍ਰਾਈਬ ਕਰਨ ਤੋਂ ਬਾਅਦ ਵੀ ਤੁਹਾਡਾ ਚੈਨਲ ਸਾਡੇ ਅੱਗੇ ਨਹੀਂ ਆਉਂਦਾ ਹੈਗਾ। ਹੋ ਸਕਦਾ ਕਈ ਵਾਰੀ, ਹੈ ਨਾ, ਨਹੀਂ ਨੋਟੀਫਿਕੇਸ਼ਨ ਜਾਂਦਾ, ਤਾਂ ਤੁਸੀਂ Easy Cooking Masters And Punjabi Culture ਤੇ ਚੈਨਲ ਤੇ ਸਰਚ ਮਾਰ ਕੇ ਉਹਨੂੰ ਖੋਲ ਲਿਆ ਕਰੋ, ਠੀਕ ਹੈ ਜੀ, ਤਾਂ ਜੋ ਸਭ ਤੋਂ ਪਹਿਲਾਂ ਫਿਰ ਤੁਹਾਡੇ ਕੋਲ ਵੀਡੀਓ ਆਵੇ। ਕਦੇ ਵੀ ਤੁਹਾਨੂੰ ਐ ਹੋਵੇ ਕਿ ਨੋਟੀਫਿਕੇਸ਼ਨ ਨਹੀਂ ਆਂਦਾ ਤਾਂ ਤੁਸੀਂ ਸਰਚ ਕਰ ਲਿਆ ਕਰੋ। ਚਲੋ ਠੀਕ ਹੈ ਜੀ, ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹਾਂ ਲਾ ਕੇ ਰੱਖ ਦਈਏ।